ਕੀ ਤੁਸੀਂ ਕਦੇ ਉਹ ਸ਼ਕਤੀਸ਼ਾਲੀ ਸਿੱਖ ਔਰਤਾਂ ਬਾਰੇ ਸੁਣਿਆ ਹੈ ਜਿਨ੍ਹਾਂ ਇਤਿਹਾਸ ਬਣਾਇਆ? ਉਹਨਾਂ ਦੀ ਹਿੰਮਤ ਤੇ ਹੌਸਲਾ ਅਣਮੁੱਲ ਹੈ। ਜਦੋਂ ਮੈਂ ਛੋਟੀ ਸੀ ਤਾਂ ਇਹਨਾਂ ਸਿੱਖ ਬੀਬੀਆਂ ਬਾਰੇ ਵੱਧ ਜਾਣਕਾਰੀ ਨਹੀਂ ਮਿਲੀ, ਪਰ ਜਦੋਂ ਮੈਂ ਮਾਈ ਭਾਗੋ, ਮਾਤਾ ਗੁਜਰੀ ਅਤੇ ਹੋਰ ਬੀਬੀਆਂ ਦੀਆਂ ਕਹਾਣੀਆਂ ਪੜ੍ਹੀਆਂ ਤਾਂ ਮੈਂ ਹੈਰਾਨ ਰਹਿ ਗਈ। ਉਹਨਾਂ ਦੀ ਹੌਸਲੇ ਭਰੀ ਜ਼ਿੰਦਗੀ ਅੱਜ ਵੀ ਮੇਰੇ ਲਈ ਪ੍ਰੇਰਣਾ ਹੈ। ਸਿੱਖ ਔਰਤਾਂ ਸਦੀਆਂ ਤੋਂ ਇਤਿਹਾਸ ਰਚ ਰਹੀਆਂ ਹਨ। ਇਸ ਵੀਡੀਓ ਵਿੱਚ ਅਸੀਂ ਉਹਨਾਂ ਦੀ ਵਿਰਾਸਤ, ਉਪਲਬਧੀਆਂ ਅਤੇ ਯਾਦਗਾਰੀ ਯਤਨਾਂ ਨੂੰ ਸਨਮਾਨ ਦਿੰਦੇ ਹਾਂ। ਜੇ ਤੁਸੀਂ ਆਪਣੇ ਇਤਿਹਾਸ ਤੇ ਮਾਣ ਮਹਿਸੂਸ ਕਰਦੇ ਹੋ ਤਾਂ ਇਹ ਵੀਡੀਓ ਲਾਈਕ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ। ਇਤਿਹਾਸ ਵਿੱਚ ਕਈ ਰਾਣੀਆਂ ਆਈਆਂ, ਪਰ Rani Jind Kaur ਵਾਂਗ ਕਿਸੇ ਨੇ ਵੀ ਨਾ ਲੜਾਈ ਅਜਿਹੀ ਲੜੀ, ਨਾ ਹੌਸਲਾ ਅਜਿਹਾ ਵਿਖਾਇਆ। 1817 ਵਿੱਚ ਜਨਮੀ Rani Jind Kaur Maharaja Ranjit Singh ਦੀ ਆਖਰੀ ਪਤਨੀ ਸਨ ਤੇ ਸਿੱਖ ਰਾਜ ਦੇ ਆਖਰੀ ਸ਼ਾਸਕ ਦਲੀਪ ਸਿੰਘ ਦੀ ਮਾਂ। ਪਰ ਉਹ ਸਿਰਫ ਰਾਣੀ ਜਾਂ ਮਾਂ ਨਹੀਂ ਸੀ, ਉਹ ਸੀ ਇੱਕ ਜੰਗਜੂ, ਰਾਜਨੀਤਿਕ ਨੇਤਾ ਤੇ ਆਜ਼ਾਦੀ ਦੀ ਅਗਵਾਈ ਕਰਨ ਵਾਲੀ। ਜਦੋਂ 1839 ਵਿੱਚ Maharaja Ranjit Singh ਦੀ ਮੌਤ ਹੋ ਗਈ ਤਾਂ ਰਾਜ ਅਸਥਿਰ ਹੋ ਗਿਆ। ਅੰਦਰੂਨੀ ਰਾਜਨੀਤੀ, ਅੰਗਰੇਜ਼ਾਂ ਦੀਆਂ ਚਾਲਾਂ, ਸਿੱਖ ਰਾਜ ਖਤਰੇ 'ਚ ਸੀ। ਇਸ ਤਰ੍ਹਾਂ ਦੇ ਸਮੇਂ ਵਿੱਚ ਇੱਕ ਮਾਂ, ਜਿੰਦ ਕੌਰ, ਆਪਣੀ 5 ਸਾਲਾਂ ਉਮਰ ਦੇ ਪੁੱਤਰ ਨਾਲ ਰਾਜਨੀਤੀ ਸੰਭਾਲਦੀ ਹੈ। ਉਹ ਸਿਰਫ ਇੱਕ ਮਾਂ ਨਹੀਂ ਸੀ, ਇੱਕ ਚਤੁਰ ਰਾਜਨੀਤਿਕ ਮਾਹਿਰ ਵੀ ਸੀ। ਉਹਨਾਂ ਨੇ ਫੌਜਾਂ ਦੇ ਅਧਿਕਾਰੀ, ਦਰਬਾਰੀ ਅਤੇ ਬਾਹਰਲੇ ਰਾਜਿਆਂ ਨਾਲ ਸਾਂਝ ਬਣਾਈ, ਪਰ ਅੰਗਰੇਜ਼ ਉਹਨਾਂ ਤੋਂ ਡਰਦੇ ਸਨ। 1846 ਵਿੱਚ ਉਹਨਾਂ ਨੇ ਰਾਣੀ ਨੂੰ ਰਾਜ ਲਈ ਖਤਰਾ ਕਰਾਰ ਦਿੰਦੇ ਹੋਏ ਕੈਦ ਕਰ ਲਿਆ। ਉਹਨਾਂ ਨੂੰ ਆਪਣੇ ਪੁੱਤਰ ਦਲੀਪ ਸਿੰਘ ਤੋਂ ਵੱਖ ਕਰ ਦਿੱਤਾ ਗਿਆ। ਦਲੀਪ ਸਿੰਘ ਨੂੰ ਅੰਗਰੇਜ਼ੀ ਰੰਗ ਵਿੱਚ ਰੰਗਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਿੰਦ ਕੌਰ ਹਾਰ ਮੰਨਣ ਵਾਲੀ ਨਹੀਂ ਸੀ। ਉਹ ਭੇਸ ਬਦਲ ਕੇ ਕੈਦ ਤੋਂ ਭੱਜੀ, ਨੇਪਾਲ ਗਈ ਅਤੇ ਆਖਰਕਾਰ ਲੰਡਨ ਪਹੁੰਚ ਗਈ, ਜਿੱਥੇ ਉਹ 13 ਸਾਲ ਬਾਅਦ ਆਪਣੇ ਪੁੱਤਰ ਦਲੀਪ ਸਿੰਘ ਨੂੰ ਮਿਲੀ। ਉਹਨਾਂ ਦੀ ਮੌਤ 1863 ਵਿੱਚ ਲੰਡਨ ਵਿੱਚ ਹੋਈ। ਉਹਨਾਂ ਦੀ ਅਸਥੀਆਂ ਗੁਪਤ ਰੂਪ ਵਿੱਚ ਭਾਰਤ ਲਿਆਂਦੀਆਂ ਗਈਆਂ ਅਤੇ ਸਿੱਖ ਰਿਵਾਜਾਂ ਅਨੁਸਾਰ ਅੰਤਿਮ ਸੰਸਕਾਰ ਕੀਤਾ ਗਿਆ। Rani Jind Kaur ਸਿੱਖ ਰਾਜ ਦੀ ਆਖਰੀ ਰਾਣੀ, ਪਰ ਸਿੱਖ ਇਤਿਹਾਸ ਦੀ ਸਭ ਤੋਂ ਵੱਡੀ ਮਾਤਾ ਸੀ। ਜੇ ਤੁਸੀਂ ਵੀ Rani Jind Kaur ਤੋਂ ਪ੍ਰੇਰਿਤ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਫੋਲੋ ਕਰੋ ਅਤੇ ਹੋਰ ਸਿੱਖ ਇਤਿਹਾਸ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।